ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਬਾਈ ਜੀ ਸਾਰੇ ਪੰਜਾਬ ਵਾਲਿਓ ਠੀਕ ਠਾਕ ਹੋਵੋਗੇ। ਤੇ ਮੇਰੀ ਗੱਲਬਾਤ ਦਾ ਵਿਸ਼ਾ ਸਪੈਸ਼ਲ ਪੰਜਾਬ ਵਾਲਿਆਂ ਲਈ ਹੁੰਦਾ। ਤੇ ਆਪਣੀ ਕੋਸ਼ਿਸ਼ ਆਪਣੇ ਪੇਜ ਤੋਂ ਇਹੀ ਹੁੰਦੀ ਹੈ ਵੀ ਤੁਹਾਨੂੰ ਉਹ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਕੋਈ ਦੱਸਣਾ ਨਹੀਂ ਚਾਹੁੰਦਾ, ਜਿਹੜੀਆਂ ਕੋਈ ਦਿਖਾਉਣਾ ਨਹੀਂ ਚਾਹੁੰਦਾ, ਹਨਾ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਕੈਨੇਡਾ ਹੈਗਾ ਤਾਂ ਸਾਰਾ ਕੁਝ ਵਧੀਆ ਹੀ ਹੋਊਗਾ ਤੇ ਜੇ ਪੰਜਾਬ ਜਾਂ ਇੰਡੀਆ ਹੈਗਾ ਤਾਂ ਸਾਰਾ ਕੁਝ ਘਟੀਆ ਹੀ ਹੋਊਗਾ, ਹਨਾ। ਬਹੁਤ ਸਾਰੇ ਬੰਦੇ ਕੈਨੇਡਾ ਪਹੁੰਚ ਕੇ ਬਈ ਪੰਜਾਬ ਨੂੰ ਨਿੰਦਣ ਲੱਗ ਜਾਂਦੇ ਆ, ਹਨਾ, ਇੰਡੀਆ ਨੂੰ ਘਟੀਆ ਕਹਿਣ ਲੱਗ ਜਾਂਦੇ ਜੀ, ਉੱਥੇ ਤਾਂ ਹੈ ਹੀ ਕੁਛ ਨਹੀਂ। ਇੱਦਾਂ ਦੀਆਂ ਗੱਲਾਂ ਤੁਸੀਂ ਆਮ ਹੀ ਸੁਣਦੇ ਆ। ਸੋ ਜਿਹੜੇ ਵੀਰ ਭਰਾ ਆਉਣਾ ਚਾਹੁੰਦੇ ਹੈਗੇ ਆ, ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਉਹਨਾਂ ਨੂੰ ਉਹ ਗੱਲਾਂ ਵੀ ਨਾਲ ਨਾਲ ਦੱਸੀਆਂ ਜਾਣ ਜਿਹੜੀਆਂ ਤੁਹਾਨੂੰ ਇੱਥੇ ਆ ਕੇ ਫੇਸ ਕਰਨੀਆਂ ਪੈਣਗੀਆਂ। ਕੋਈ ਉਸ ਗੱਲ ਨੂੰ ਬਈ ਜੀ ਕੀ ਸਮਝਦਾ, ਹਨਾ, ਕੋਈ ਸਮਝਦਾ ਲੈ ਜੀ ਤੁਸੀਂ ਵੀ ਫਿਰ ਵਾਪਸ ਆ ਜਾਓ, ਹਨਾ। ਵੀ ਉਹਨਾਂ ਨੂੰ ਐਂ ਹੁੰਦਾ ਵੀ ਯਾਰ ਵੀ ਸਾਨੂੰ ਕੁਛ ਮਾੜਾ ਪੱਖ ਤਾਂ ਦਿਖਾਇਆ ਹੀ ਨਾ ਜਾਵੇ, ਮਾੜਾ ਪੱਖ ਤਾਂ ਸਾਨੂੰ ਕੁਛ ਦੱਸਿਆ ਹੀ ਨਾ ਜਾਵੇ, ਤੁਸੀਂ ਕੀ ਕਰਦੇ ਹੋ ਇੱਥੇ, ਹਨਾ। ਇੱਦਾਂ ਦੀਆਂ ਗੱਲਾਂ ਤੁਹਾਨੂੰ ਆਮ ਹੀ ਤੁਸੀਂ ਦੇਖੋਗੇ ਕਮੈਂਟ ਕਮੁੰਟ ਇੱਦਾਂ ਦੇ ਲੋਕ ਕਰ ਜਾਂਦੇ ਆ। ਸੋ ਆਪਣਾ ਮਕਸਦ ਬਾਈ ਜੀ ਉਹ ਗੱਲਾਂ ਦਿਖਾਉਣਾ ਹੈਗਾ ਵੀ ਜਿਹੜੀਆਂ ਤੁਹਾਨੂੰ ਇੱਥੇ ਆਏ ਲੋਕਾਂ ਦੁਆਰਾ ਦਿਖਾਈਆਂ ਨਹੀਂ ਜਾਂਦੀਆਂ, ਤੁਹਾਡੇ ਰਿਸ਼ਤੇਦਾਰ ਉਹ ਗੱਲਾਂ ਤੁਹਾਨੂੰ ਦੱਸਣੀਆਂ ਨਹੀਂ ਚਾਹੁੰਦੇ। ਪਰ ਮੇਰਾ ਇਹ ਵੀ ਨਾਲ ਮਕਸਦ ਹੁੰਦਾ ਵੀ ਤੁਹਾਨੂੰ ਉਹ ਗੱਲਾਂ ਦੱਸ ਕੇ ਨੈਗੇਟਿਵ ਨਹੀਂ ਕਰਨਾ ਹੈਗਾ, ਉਹ ਗੱਲਾਂ ਨੂੰ ਫੇਸ ਕਰਨ ਦਾ ਤੁਸੀਂ ਇਰਾਦਾ ਲੈ ਕੇ ਆਓ ਜੇ, ਹਨਾ। ਆਉਣਾ ਨਹੀਂ ਆਉਣਾ ਇਹ ਬਾਈ ਹਰੇਕ ਦਾ ਆਪ ਆਪਣਾ ਪੱਖ ਹੁੰਦਾ, ਪਰ ਮੇਰੀ ਕੋਸ਼ਿਸ਼ ਇਹ ਹੁੰਦੀ ਵੀ ਉਹਨਾਂ ਗੱਲਾਂ ਤੋਂ ਤੁਸੀਂ ਕੁਛ ਕਲੀਅਰ ਕਰਕੇ ਆਓ, ਹਨਾ। ਤੁਹਾਨੂੰ ਤਾਂ ਕਰਕੇ ਦਿਖਾਉਣੇ ਹੁੰਦੇ ਆ। ਤੇ ਚੱਲਦੇ ਚੱਲਦੇ ਆਪਾਂ ਤੁਹਾਡੇ ਨਾਲ ਨਾਲ ਤਾਂ ਕਰਦੇ ਹਾਂ ਗੱਲਾਂ ਬਾਤਾਂ ਸਾਂਝੀਆਂ ਤੇ ਨਾਲੇ ਦਿਖਾਉਣੇ ਆ ਬਾਈ ਜੀ ਤੁਹਾਨੂੰ ਇਸ ਟਾਈਮ ਦਾ ਮਾਹੌਲ ਕੈਨੇਡਾ ਦੇ ਵਿੱਚ। ਮਾਹੌਲ ਬਾਈ ਜੀ ਪੂਰਾ ਇੱਕ ਨੰਬਰ ਬਣਿਆ ਹੋਇਆ ਕੈਨੇਡਾ ਦੇ ਵਿੱਚ ਇਸ ਟਾਈਮ। ਕਾਫੀ ਲੰਬੇ ਟਾਈਮ ਤੋਂ ਆਪਾਂ ਤੁਹਾਡੇ ਨਾਲ ਵੀਡੀਓ ਵੀ ਸਾਂਝੀਆਂ ਕੀਤੀਆਂ ਸੀ ਵੀ ਸਨੋ ਵਗੈਰਾ ਪਈ ਜਾਂਦੀ ਸੀ। ਇਸ ਟਾਈਮ ਬਾਈ ਜੀ ਇਸ ਜਿਹੜਾ ਸਾਲ ਸੀਗਾ ਬਹੁਤ ਲੰਬੀ ਸਨੋ ਚੱਲੀ ਆ ਤੇ ਬਹੁਤ ਜ਼ਿਆਦਾ ਪਈ ਆ, ਹਨਾ। 2-2 3-3 ਫੁੱਟ ਬਾਈ ਜਿਹੜੀ ਇਹ ਗਲੀਆਂ ਦੇ ਵਿੱਚ ਸਨੋ ਹੋ ਗਈ ਸੀਗੀ ਤੇ ਇੱਕ ਸਿਰਫ ਤੁਰਨ ਵਾਲਾ ਰਸਤਾ ਹੀ ਬਈ ਲੋਕਾਂ ਨੇ ਖਾਲੀ ਕੀਤੇ ਸੀ ਤੇ ਹਾਲਾਤ ਇਹ ਬਣ ਗਏ ਸੀ ਵੀ ਸਨੋ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਸੀ ਵੀ ਆਹ ਦੇਖੋ ਨਾ ਜਿਵੇਂ ਦੇ ਪਾਸੇ ਕਰ ਕਰਕੇ ਰੱਖੀ ਹੋਈ ਸੀਗੀ। ਪਰ ਲੋਕ ਮੀਂਹ ਦੀ ਵੇਟ ਕਰ ਰਹੇ ਸੀ ਵੀ ਕਦੋਂ ਮੀਂਹ ਆਊਗਾ ਤੇ ਚਲੋ ਜੀ ਇਹ ਖੁਰ ਜੂਗੀ, ਕਿਉਂਕਿ ਜਿੰਨਾ ਮਰਜ਼ੀ ਪ੍ਰਬੰਧ ਕਰ ਲੈਂਦੇ ਤਾਂ ਇਹਨੇ ਨਾ ਤਾਂ ਹਟਣਾ ਸੀ ਨਾ ਖੁਰਨਾ ਸੀ। ਪਿਛਲੇ ਇੱਕ ਦੋ ਮਹੀਨਾ ਕੁ ਮੰਨ ਲਾ ਹਨਾ, ਇੰਨੀ ਕੁ ਜ਼ਿਆਦਾ ਪਈ ਸਨੋ ਵੀ ਸ਼ਵਲ ਨਾਲ ਲੋਕ ਪਾਸੇ ਕਰਦੇ ਸੀ ਤੇ ਲੋਕਲ 34 ਜਿਹੜੇ ਮਰੀਜ਼ ਆ ਉਹ ਹਾਰਟ ਅਟੈਕ ਦੇ ਜਿਹੜੇ ਉਹਨਾਂ ਨੂੰ ਹਾਰਟ ਅਟੈਕ ਆਏ ਹਨਾ, ਜਿਨ੍ਹਾਂ ਦੇ ਇਲਾਜ ਹੋਏ। ਤੇ ਇੰਨਾ ਸੌਖਾ ਨਹੀਂ ਸੀ ਬਾਈ ਜੀ, ਕਹਿਣਾ ਹੀ ਸੌਖਾ ਹੁੰਦਾ ਵੀ ਉੱਥੇ ਸਨੋ ਪੈਂਦੀ ਆ, ਪਰ ਜਦੋਂ ਸਨੋਆਂ ਦੇ ਨਾਲ ਮੱਥੇ ਲੱਗਦੇ ਆ ਉਦੋਂ ਇਹ ਜਿਹੜੇ ਆ ਲੋਕ ਹੀ ਜਾਣ ਸਕਦੇ ਆ। ਸੋ ਤੁਹਾਨੂੰ ਵੀ ਬਾਈ ਜੀ ਇਹਨਾਂ ਗੱਲਾਂ ਵਿੱਚ ਦੀ ਜਿਹੜਾ ਉਹ ਲੰਘਣਾ ਪਊਗਾ, ਸਨੋਆਂ ਵਗੈਰਾ ਇੱਥੇ ਹਟਾਉਣੀਆਂ ਪੈਣਗੀਆਂ। ਤੇ ਕੰਮ ਧੰਦੇ ਦੀ ਜੇ ਗੱਲਬਾਤ ਕਰੀਏ ਬਾਈ, ਇੱਕ ਵਾਰੀ ਹੁਣ ਆ ਜਿਹੜਾ ਫਰਕ ਪੈ ਸਕਦਾ, ਕਿਉਂਕਿ ਹੁਣ ਮੌਸਮ ਆ ਜਿਹੜਾ ਸਾਫ਼ ਹੋ ਜਾਊਗਾ, ਕੰਪਨੀਆਂ ਦੇ ਵਿੱਚੋਂ ਵੀ ਥੋੜ੍ਹਾ ਕੰਮ ਧੰਦਾ ਰੁੜਨਾ ਸ਼ੁਰੂ ਹੋ ਜਾਊਗਾ। ਪਰ ਹਾਲਾਤ ਹੁਣ ਤੁਸੀਂ ਇਹ ਨਾ ਕਹਿ ਦਿਓ ਜੇ ਵੀ ਸਾਨੂੰ ਇੱਦਾਂ ਦੀਆਂ ਗੱਲਾਂ ਹੀ ਕਿਉਂ ਦੱਸੀਆਂ ਜਾਂਦੀਆਂ, ਵੀ ਜਿਹੜਾ ਟਰੰਪ ਦਾ ਆਪਣੇ ਤਾਂ ਰੌਲਾ ਪਿਆ ਹੀ ਹੈਗਾ ਵੀ 2-3 ਜਹਾਜ਼ ਭਰ ਕੇ ਬਾਈ ਜੀ ਲੋਕਾਂ ਦੇ ਜਿਹੜੇ ਜਵਾਕ ਆ ਉਹ ਵਾਪਸ ਮੋੜੇ ਗਏ ਆ ਹਨਾ, 40-40 50-50 ਲੱਖ ਰੁਪਏ ਉਹਨਾਂ ਦਾ ਲੱਗਿਆ ਹੋਇਆ ਸੀ। ਚਲੋ ਜੀ, ਉਹ ਪੰਜਾਬ ਦੇ ਲੋਕਾਂ ਤੇ ਜਾਂ ਇੰਡੀਆ ਦੇ ਜਿੰਨੇ ਵੀ ਲੋਕ ਵਾਪਸ ਮੁੜੇ ਆ ਉਹਨਾਂ ਦੀਆਂ ਜ਼ਿੰਦਗੀਆਂ ਤੇ ਤਾਂ ਬਾਈ ਜੀ ਅਸਰ ਪਿਆ ਹੀ ਪਿਆ ਹੈਗਾ। ਪਰ ਹੁਣ ਜਿਹੜਾ ਕੈਨੇਡਾ ਦੇ ਉੱਤੇ ਜਿਹੜਾ ਟੈਰਿਫ ਲੱਗ ਗਿਆ, ਇੱਥੇ ਟੈਕਸ ਵੱਧ ਗਿਆ, ਇਸ ਚੀਜ਼ ਦਾ ਅਸਰ ਵੀ ਬਾਈ ਜੀ ਡਾਇਰੈਕਟ ਇਨਡਾਇਰੈਕਟ ਲੋਕਾਂ ਦੀ ਜ਼ਿੰਦਗੀ ਤੇ ਦਿਖਣਾ ਉਹ ਸ਼ੁਰੂ ਹੋ ਚੁੱਕਿਆ। ਕੀਮਤਾਂ ਬਾਈ ਜੀ ਖਾਣ ਪੀਣ ਦੀਆਂ ਜੇ ਹੁਣ ਦੇਖੀਦਾ ਤਾਂ ਬਈ ਐਂ ਲੱਗਦਾ ਵੀ ਜਿਵੇਂ ਸਾਰਾ ਕੁਛ ਹੀ ਅਮਰੀਕਾ ਤੋਂ ਆਉਂਦਾ, ਤੇ ਖਾਣ ਪੀਣ ਦੀਆਂ ਚੀਜ਼ਾਂ ਵੀ ਜਿਹੜੀਆਂ ਆਉਂਦੀਆਂ ਸੀ ਉਹ ਵੀ ਅਮਰੀਕਾ ਵਾਲੇ ਪਾਸੋਂ, ਤੇ ਉਹ ਚੀਜ਼ਾਂ ਨਾਲ ਹੁਣ ਮਹਿੰਗਾਈ ਵਧੂਗੀ। ਜਿਵੇਂ ਹੁਣ ਐਲੂਮੀਨੀਅਮ ਤੇ ਤਾਂ ਟਰੰਪ ਨੇ ਸਿੱਧਾ 50% ਟੈਕਸ ਹੀ ਕਹਿ ਤਾ। ਚਲੋ ਜਦੋਂ ਲੱਗਦਾ ਹੈਗਾ ਬਾਈ ਜੀ ਐਲੂਮੀਨੀਅਮ ਦੇ ਹੁਣ ਜ਼ਿਆਦਾਤਰ ਜਿਹੜੀਆਂ ਇੱਥੇ ਵਿੰਡੋ ਵਗੈਰਾ ਬਣਦੀਆਂ ਉਹ ਐਲੂਮੀਨੀਅਮ ਦੀਆਂ ਬਣਦੀਆਂ, ਤੇ ਉਹਨਾਂ ਦੇ ਵਿੱਚ ਵੀ ਮਹਿੰਗਾਈ ਵਧੂਗੀ। ਜੇ ਉਹ ਮਹਿੰਗਾਈ ਵਧੂਗੀ ਤਾਂ ਲੋਕ ਐਲੂਮੀਨੀਅਮ ਖਰੀਦਣਗੇ ਕਿੱਥੋਂ? ਜੇ ਐਲੂਮੀਨੀਅਮ ਖਰੀਦਣਗੇ ਹਨਾ, ਜੇ ਖਰੀਦਣਗੇ ਨਹੀਂ ਲੋਕ ਤਾਂ ਫਿਰ ਜਿਹੜੇ ਕੰਮ ਕਰਦੇ ਆ ਉਹ ਉਹਨਾਂ ਨੂੰ ਕੰਮ ਕਿਵੇਂ ਮਿਲੂਗਾ? ਇੱਕ ਵਾਰੀ ਤਾਂ ਬਾਈ ਜੀ ਜਿਹੜੇ ਹਾਲਾਤ ਆ ਜਿਹੜੇ ਉਹ ਡਗਮਗਾ ਜੇ ਰਹੇ ਆ। ਬਾਕੀ ਮੌਸਮ ਬਦਲਦਾ ਬਾਈ, ਆਪਾਂ ਤੁਹਾਡੇ ਨਾਲ ਹਾਲਾਤ ਆ ਜਿਹੜੇ ਉਹ ਸਾਂਝੇ ਜ਼ਰੂਰ ਕਰਾਂਗੇ। ਤੇ ਕੋਸ਼ਿਸ਼ ਕਰੋ ਬਾਈ ਹਜੇ ਇੱਕ ਵਾਰੀ ਆਪਦੀਆਂ ਖਾਸ ਕਰਕੇ ਜ਼ਮੀਨਾਂ ਜਮੂਨਾਂ ਛੱਡ ਕੇ ਨਾ ਭੱਜੋ ਹਨਾ, ਕਿਉਂਕਿ ਉਹ ਪੱਖ ਤੁਹਾਨੂੰ ਕਦੇ ਕਿਸੇ ਨੇ ਦਿਖਾਏ ਹੀ ਨਹੀਂ ਜਾਂਦੇ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜਾ ਬੰਦਾ ਹੁਣ ਨੋਰਮਲ ਘਰਾਂ ਦੇ ਵਿੱਚੋਂ ਆ ਬਾਈ ਉੱਠ ਕੇ ਆਉਣਾ, ਉਹਨੂੰ ਤਾਂ ਆਉਣਾ ਪੈਣਾ ਵੀ ਚਲੋ ਆਪਦਾ ਘਰ ਦਾ ਗੁਜ਼ਾਰਾ ਬਾਈ, ਆਪਦੇ ਘਰ ਦੇ ਹਾਲਾਤ ਸੁਧਾਰਨੇ ਆ ਹਨਾ। ਤੇ ਪਰ ਜਿਹੜੇ ਬੰਦੇ ਹੁਣ ਉਹ ਬੰਦਾ ਆ ਕੇ ਇੱਥੇ ਕੰਮ ਵੀ ਕਰੂਗਾ, ਉਹ ਯਾਰ 400-500 ਡਾਲਰ ਵੀ ਬਚਾ ਲਊਗਾ, ਤਾਂ ਉਹਨੂੰ ਲੱਗਣਾ ਵੀ ਚੱਲ ਯਾਰ 400-500 ਡਾਲਰ ਤਾਂ ਬਚਿਆ। ਪਰ ਉਹਦੇ ਮੁਕਾਬਲੇ ਬਾਈ ਜੀ ਸਟ੍ਰੈਸ ਲੈਵਲ ਬਹੁਤ ਹਾਈ ਲੈਵਲ 'ਤੇ ਆ। ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਹੁੰਦਾ ਯਾਰ ਵੀ ਕੈਨੇਡਾ ਦੀ ਹਵਾ ਦੇ ਵਿੱਚ ਵੀ ਐਂ ਲੱਗਦਾ ਹੁੰਦਾ ਵੀ ਸਟ੍ਰੈਸ ਆ। ਬਾਕੀ ਬਈ ਤਾਣਾ ਬਾਣਾ ਉੱਦਾਂ ਦਾ ਬਣਿਆ ਹੈਗਾ ਵੀ ਤੁਸੀਂ ਆਪਦੇ ਆਪ ਨੂੰ ਫ੍ਰੀ ਨਹੀਂ ਕਰ ਸਕਦੇ ਇੱਥੇ। ਕਿਸੇ ਨਾ ਕਿਸੇ ਹਿਸਾਬ ਨਾਲ ਤੁਹਾਨੂੰ ਉਸ ਜਾਲ ਦੇ ਵਿੱਚ ਤੁਸੀਂ ਫਸੇ ਹੀ ਰਹਿਣਾ, ਹੈ ਨਾ, ਹਰ ਹਾਲਾਤ ਦੇ ਵਿੱਚ ਕਿਵੇਂ ਵੀ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਸਿਸਟਮ ਦੇ ਵਿੱਚੋਂ ਨਹੀਂ ਬਾਹਰ ਨਿਕਲ ਸਕਦੇ। ਸੋ ਕੰਮ ਧੰਦੇ ਦਾ ਬਾਈ ਜੀ ਇੱਕ ਵਾਰੀ ਵੇਖਦੇ ਆ, ਗਰਮੀ ਆਉਂਦੀ ਆ, ਵੱਧਦੇ ਆ ਜਾਂ ਨਹੀਂ ਵੱਧਦੇ। ਬਾਕੀ ਕੰਮ ਧੰਦੇ ਬਾਈ ਸੇਮ ਹੀ ਆ, ਉਹੀ ਹਾਲਾਤ ਆ ਸੇਮ। ਜਿਵੇਂ ਇੱਥੋਂ ਦੇ ਗੋਰੇ ਆ, ਉਹ ਕੰਮ ਉਹ ਕਰਨਾ ਨਹੀਂ ਚਾਹੁੰਦੇ ਜਿਹੜੇ ਇੱਥੋਂ ਵਾਲੇ ਜਿਹੜੇ ਕੋਈ ਨਵੇਂ ਆ ਕੇ ਬੰਦੇ ਕਰੀ ਜਾਂਦੇ। ਸੇਮ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਯਾਰ ਵੀ ਯੂਪੀ ਵਾਲੇ ਤਰੱਕੀ ਕਰੀ ਜਾਂਦੇ ਆ, ਸਾਡੇ ਧੀਆਂ ਪੁੱਤਰ ਉਵੇਂ ਹੀ ਤੁਰੇ ਫਿਰਦੇ ਆ, ਹਨਾ। ਹੁਣ ਯੂਪੀ ਚੋਂ ਆ ਕੇ ਲੁਧਿਆਣਾ ਏਰੀਆ ਸਾਰਾ ਬਈ ਮਤਲਬ ਭਈਆਂ ਨੇ ਨੱਪ ਲਿਆ ਹੈਗਾ, ਹਨਾ, ਪਰ ਉਹ ਤਰੱਕੀ ਕਰੀ ਜਾਂਦੇ। ਉਹ ਇਹੀ ਕਾਰਨ ਆ ਬਈ ਸੇਮ ਪੰਜਾਬ ਨੂੰ ਜਿਹੜੇ ਲੋਕ ਜਿਹੜੇ ਕੰਮ ਗੋਰੇ ਨਹੀਂ ਕਰਨਾ ਚਾਹੁੰਦੇ, ਉਹ ਪੰਜਾਬੀ ਕਰੀ ਜਾਂਦੇ ਆ। ਤੇ ਪੰਜਾਬੀ ਛੱਡੋ, ਹੋਰ ਵੀ ਜਿਹੜੇ ਨਵੇਂ ਆਉਂਦੇ ਆ, ਤੇ ਉਵੇਂ ਹੀ ਆਪਣੇ ਭਈਏ ਉਹ ਕੰਮ ਕਰੀ ਜਾਂਦੇ ਆ, ਆਪਾਂ ਉਹ ਕਰਨਾ ਨਹੀਂ ਚਾਹੁੰਦੇ। ਆਪਣੇ ਵਾਲੇ ਬਾਈ ਉਹੀ ਚਿੱਟੇ ਪਾ ਕੇ ਆਪਾਂ ਤੁਰਦੇ ਆ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ, ਦੋਵੇਂ ਦੇਸ਼ ਹੈ ਇੱਕੋ ਜਿਹੇ ਆ। ਬਾਕੀ ਟੈਕਸ ਟੁਕਸ ਬਾਈ ਜੀ ਤੁਸੀਂ ਦਿੰਦੇ ਨਹੀਂ, ਜਿਵੇਂ ਹਨਾ ਆਪਣੇ ਤਾਂ ਟੈਕਸ ਕੋਈ ਦਿੰਦਾ ਹੀ ਨਹੀਂ। ਤੇ ਇੱਥੇ ਹਾਲਾਤ ਇਹ ਹੈਗੇ ਵੀ ਬਾਈ ਜੀ ਜੇ ਕੋਈ ਸਟੂਡੈਂਟ ਆਉਂਦਾ ਤੇ ਸਰਕਾਰ ਉਹਨੂੰ ਬਾਈ ਜੀ ਕੋਈ ਸਹਾਇਤਾ ਨਹੀਂ ਕਰਦੀ ਕੰਮ ਲੱਭਣ ਦੇ ਵਿੱਚ, ਸਰਕਾਰ ਉਹਦੀ ਕੋਈ ਸਹਾਇਤਾ ਨਹੀਂ ਕਰਦੀ ਕਿਸੇ ਵੀ ਚੀਜ਼ ਦੇ ਵਿੱਚ, ਹਨਾ। ਜਿਵੇਂ ਕਹਿ ਦਈਏ ਵੀ 40-50 ਹਜ਼ਾਰ ਡਾਲਰ, 50,000 ਡਾਲਰ ਲੱਗ ਜਾਂਦਾ ਬਈ ਇਸ ਟਾਈਮ ਕੈਨੇਡਾ ਆਉਣ ਲਈ ਇੱਕ ਸਟੂਡੈਂਟ ਦਾ, ਤੇ ਲਾ ਕੇ ਆਇਆ ਹੁੰਦਾ। ਪਰ ਜਦੋਂ ਉਹ ਆ ਕੇ ਕੰਮ ਧੰਦਾ ਲੱਭਦਾ ਬਈ, ਹੋ ਸਕਦਾ ਵਿਚਾਰਾ ਰੈਸਟੋਰੈਂਟ ਤੇ ਭਾਂਡੇ ਧੋਣ ਦਾ ਕੰਮ ਹੀ ਲੱਭ ਜੇ ਉਹਨੂੰ, ਪਰ ਗੌਰਮੈਂਟ ਬਾਈ ਜੀ ਉਹਦੇ ਚੋਂ ਵੀ ਟੈਕਸ ਚੱਕ ਲੈਂਦੀ ਆ, ਕੱਟਦੀ ਆ, ਹਨਾ। ਤੇ ਟੈਕਸ ਟੁਕਸ ਤਾਂ ਬਾਈ ਜੀ ਫੁੱਲ ਹੀ ਦੇਣਾ ਪੈਂਦਾ, ਤੇ ਫੇਰ ਹੀ ਬਾਈ ਲੋਕ ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਤੁਸੀਂ ਆ ਜਿਹੜੀਆਂ ਸੜਕਾਂ ਦੇਖ ਰਹੇ ਹੋ, ਫੇਰ ਹੀ ਉਹ ਉਹਨਾਂ ਚੀਜ਼ਾਂ ਦਾ ਲੋਕ ਆਨੰਦ ਮਾਣਦੇ ਆ। ਬਾਕੀ ਪੰਜਾਬ ਵਾਲਿਓ ਤੁਸੀਂ ਨਹੀਂ, ਆਪਾਂ ਬਹੁਤ ਫਾਈਨਾਂਸ਼ੀਅਲ ਤੌਰ ਤੇ ਬਹੁਤ ਫ੍ਰੀ ਆ, ਆਪਾਂ ਨੂੰ ਇੰਨੇ ਲੱਲੇ ਭੱਬੇ ਨਹੀਂ ਕਰਨੇ ਪੈਂਦੇ ਜਿੰਨੇ ਟੈਕਸ ਟੁਕਸ ਵਾਲੇ ਚੱਕਰਾਂ ਦੇ ਵਿੱਚ ਇਹਨਾਂ ਨੂੰ ਪੈਣਾ ਪੈਂਦਾ। ਸੋ ਆਪਦਾ ਵਿਜ਼ਨ ਕਲੀਅਰ ਕਰ ਲਿਓ। ਬਾਕੀ ਹਜੇ ਹਾਲਾਤ ਪੱਖ ਦੇ ਨਹੀਂ ਹੈਗੇ ਬਈ ਸਟੂਡੈਂਟਾਂ ਦੇ, ਮੈਂ ਵਾਰ-ਵਾਰ ਇਹੀ ਕਹਿਣਾ ਹੁੰਦਾ, ਤੁਸੀਂ ਇਹ ਗੱਲ ਕਹੋਗੇ ਵਾਰ-ਵਾਰ, ਹਜੇ ਸਟੂਡੈਂਟਾਂ ਦੇ ਪੱਖ ਦੇ ਹਾਲਾਤ ਨਹੀਂ ਹੈਗੇ। ਜਦੋਂ ਹੋਏ ਬਾਈ ਜੀ ਜ਼ਰੂਰ ਦੱਸਾਂਗੇ। ਸੋ ਆਪਦਾ ਸੋਚ ਕੇ ਸਮਝ ਕੇ ਆਪਦੇ ਘਰੋਂ ਪੈਰ ਪੱਟਿਓ। ਬਹੁਤ ਬਹੁਤ ਧੰਨਵਾਦ ਜੀ।